ਜੈ ਸਾਈਂ ਜੀ ਦੀ। ਰੱਬ ਇੱਕ ਜੈ ਸਾਈਂ ਜੀ ਸੱਤ ਸੌ ਛਿਆਸੀ S A official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਹੈ ਉਹ ਮਿਲਦੀ ਰਹੇ ਜੀ। ਹਜ਼ਰਤ ਸਾਈਂ ਸਰਕਾਰ ਬਾਬਾ ਬੁੱਲੇ ਸ਼ਾਹ, ਉਹਨਾਂ ਨੇ ਫਰਮਾਇਆ ਕਿ ਰਾਂਝਾ ਜੋਗੀੜਾ ਬਣ ਆਇਆ, ਵਾਹ ਸਾਂਗੀ ਸਾਂਗ ਰਚਾਇਆ। ਇਹਦੇ ਵਿੱਚ ਬਾਬਾ ਬੁੱਲੇ ਸ਼ਾਹ ਜੀ ਆਪ ਰੂਹ ਤੇ ਮੁਰਸ਼ਦ ਦਾ ਅਸਲ ਜਿਹੜਾ ਰਿਸ਼ਤਾ ਹੈ ਉਹ ਦੱਸ ਰਹੇ ਹੈ ਬਾਬਾ ਜੀ। ਜਿਹਦਾ ਉਹਨਾਂ ਫਰਮਾਇਆ ਕਿ ਏਸ ਜੋਗੀ ਦੇ ਨੈਣ ਕਟੋਰੇ, ਬਾਜ਼ਾਂ ਵਾਂਗ ਲਹਿੰਦੇ ਡੋਰੇ। ਜ਼ਰਾ ਗੌਰ ਕਰਨਾ ਬਾਬਾ ਜੀ ਕਿ ਮੁਖ ਡਿੱਠਿਆਂ ਦੁੱਖ ਜਾਵਣ ਝੋਰੇ, ਇਹਨਾਂ ਅੱਖੀਆਂ ਨਾਲ ਲਖਾਇਆ। ਏਸ ਜੋਗੀ ਦੀ ਕੀ ਨਿਸ਼ਾਨੀ, ਕੰਨ ਵਿੱਚ ਮੁੰਦਰਾ ਗਲ ਵਿੱਚ ਗਾਨੀ। ਸੂਰਤ ਇਸ ਦੀ ਯੂਸਫ ਸਾਨੀ, ਏਸ ਅਲਫੋ ਅਹਦ ਬਣਾਇਆ। ਰਾਂਝਾ ਜੋਗੀ ਤੇ ਮੈਂ ਜੋਗਿਆਣੀ, ਏਸ ਦੀ ਖਾਤਰ ਭਰਸਾਂ ਪਾਣੀ। ਐਵੇਂ ਪਿਛਲੀ ਉਮਰ ਵਿਹਾਣੀ, ਏਸ ਹੁਣ ਮੈਨੂੰ ਭਰਮਾਇਆ। ਬੁੱਲ੍ਹਾ ਸ਼ਾਹ ਦੀ ਹੁਣ ਗਤ ਪਾਈ, ਪ੍ਰੀਤ ਪੁਰਾਣੀ ਸ਼ੋਰ ਮਚਾਈ। ਹੁਣ ਇੱਥੇ ਬਾਬਾ ਬੁੱਲੇ ਸ਼ਾਹ ਫਰਮਾ ਰਹੇ ਕਿ ਉਹਨਾਂ ਦੀ ਸੂਰਤ ਵਿੱਚੋਂ ਯੂਸਫ, ਯੂਸਫ ਜਿਹੜੇ ਸੀ ਹਜ਼ਰਤ ਯੂਸਫ, ਕਹਿੰਦੇ ਉਹਨਾਂ ਦੇ ਉੱਤੇ ਨੂਰ ਜਿਹੜਾ ਇਲਾਹੀ ਸੀ ਕਿ ਹਜ਼ਰਤ ਯੂਸਫ ਉੱਥੇ ਜੇ ਨੂਰ ਦੀ ਗੱਲ ਕਰੀਏ ਤਾਂ ਨੱਬੇ ਪ੍ਰਤੀਸ਼ਤ ਆ, ਬਾਕੀ ਦੁਨੀਆ ਨੂੰ ਕਹਿੰਦੇ ਦਸ ਪ੍ਰਤੀਸ਼ਤ ਹੀ ਸਿਰਫ ਹੁਸਨ ਬਖਸ਼ਿਆ ਸੀ। ਇੰਨਾ ਹੁਸਨ ਬਖਸ਼ਿਆ ਸੀ ਹਜ਼ਰਤ ਯੂਸਫ ਸਾਹਿਬ ਨੂੰ ਉਸ ਖੁਦਾ ਪਾਕ ਨੇ ਕਿ ਬਾਕੀ ਸਾਰਾ ਜਿਹੜਾ ਹੁਸਨ ਹੈ ਕੁੱਲ ਕਾਇਨਾਤ ਦਾ ਉਹ ਦਸ ਪ੍ਰਤੀਸ਼ਤ ਹੈ ਤੇ ਨੱਬੇ ਪ੍ਰਤੀਸ਼ਤ ਹੁਸਨ ਜਿਹੜਾ ਹੈ ਉਹ ਹਜ਼ਰਤ ਯੂਸਫ ਸਾਹਿਬ ਨੂੰ ਬਖਸ਼ਿਆ ਸੀ। ਰੱਬ ਦੀ ਝਲਕ ਪੈਂਦੀ ਸੀ ਉਹਨਾਂ ਦੇ ਚਿਹਰੇ ਤੋਂ, ਮੁਰਸ਼ਦ ਦੇ ਚਿਹਰੇ ਤੋਂ। ਇਸ਼ਕ ਵਾਲੇ ਜਿਹੜੇ ਉਹ ਮੁਰਸ਼ਦ ਦੇ ਵਿੱਚੋਂ ਹੀ ਰੱਬ ਦੇਖਦੇ ਆ ਬਾਬਾ ਜੀ। ਹੁਣ ਇੱਥੇ ਉਹਨਾਂ ਫਰਮਾਇਆ ਕਿ ਉਹਨਾਂ ਦੀ ਸੂਰਤ ਵਿੱਚੋਂ ਯੂਸਫ ਯਾਨੀ ਕਿ ਰੱਬ ਦੀ ਝਲਕ ਪੈਂਦੀ ਹੈ। ਮੂਲ ਰੂਪ ਵਿੱਚ ਆਤਮਾ ਨਿਰਾਕਾਰ ਹੈ ਤੇ ਨੂਰੀ ਹੈ, ਪਰ ਮਨ ਜਿਹੜਾ ਹੈ ਮਾਇਆ ਦੇ ਦੇਸ਼ ਵਿੱਚ ਉਹ ਜੁਗਿਆਣੀ ਹੋ ਕੇ ਆਈ ਹੈ। ਜ਼ਰਾ ਗੌਰ ਕਰੋ, ਜੁਗਿਆਣੀ ਹੋ ਕੇ ਆਈ ਹੈ। ਇਹਦਾ ਭਾਵ ਇਹ ਹੈ ਕਿ ਮਾਇਆ ਦੇ ਜਗਤ ਵਿੱਚ ਰੂਹ ਦੇਹ ਦਾ ਝੋਲਾ ਧਾਰ ਕੇ ਆਈ ਹੈ। ਆਹ ਜਿਹੜਾ ਆਪਾਂ ਆਉਂਦੇ ਹਾਂ ਜਿਸਮ ਜਿਹੜਾ ਹੈ, ਚੋਲਾ ਜਿਹੜਾ ਉਹ ਉਹ ਧਾਰ ਕੇ ਆਈ ਹੈ। ਇਹੋ ਕਾਰਨ ਹੈ ਕਿ ਰਾਂਝੇ, ਰਾਂਝਾ ਰੱਬ ਨੂੰ ਆਖਿਆ ਗਿਆ ਹੈ ਬਾਬਾ ਜੀ, ਮੁਰਸ਼ਦ ਨੂੰ ਕਿਹਾ ਗਿਆ ਹੈ ਕਿ ਰਾਂਝੇ ਨੂੰ ਵੀ ਸੰਸਾਰ ਵਿੱਚ ਜੋਗੀ ਬਣ ਕੇ ਆਉਣਾ ਪੈਂਦਾ ਹੈ। ਪਰ ਜਦ ਹੀਰ ਨੂੰ ਜੋਗੀ ਦੇ ਨਕਸ਼ੇ, ਹੀਰ ਰੂਹ ਨੂੰ ਆਖਿਆ ਗਿਆ ਹੈ, ਵਾਰਿਸ ਸ਼ਾਹ ਜੀ ਨੇ ਲਿਖیا ਹੈ ਉਹਦੇ 'ਚ ਕਿ ਰਾਂਝਾ ਬੁੱਤ ਜਾਣੋ ਰੂਹ ਹੈ ਹੀਰ, ਪੰਜ ਤੱਤ ਨੇ ਸੋਹਣੇ ਪੀਰ। ਹੁਣ ਉਹ ਕਹਿੰਦੇ ਕਿ ਜਦੋਂ ਹੀਰ ਨੂੰ ਜੋਗੀ ਦੇ ਨਕਸ਼ਾ ਯਾਨੀ ਕਿ ਸਿਫਤਾਂ ਵਿੱਚੋਂ ਰਾਂਝੇ ਦੇ ਨਕਸ਼ਾਂ ਦੀ ਝਲਕ ਪੈਂਦੀ ਹੈ ਤਾਂ ਉਹ ਬੇਇਖਤਿਆਰ ਜੋਗੀ ਵੱਲ ਖਿੱਚੀ ਜਾਂਦੀ ਹੈ। ਕਿ ਜਦੋਂ ਇਸ਼ਕ ਦਾ ਵਿਹੜਾ ਮਹਿਕ ਗਿਆ ਫਿਰ ਹੀਰਾਂ ਹੋ ਮਜਬੂਰ ਗਈਆਂ। ਜਿੱਥੇ ਇਬਾਦਤ ਦੀ ਹੈ ਮਹਿਕ, ਜਿੱਥੇ ਖੁਸ਼ਬੂ ਦੀ ਮਹਿਕ, ਬੰਦਗੀ ਦੀ ਮਹਿਕ ਹੈ, ਉੱਥੇ ਦੁਨੀਆ ਆਪੇ ਖਿੱਚੀ ਜਾਂਦੀ ਹੈ ਬਾਬਾ ਜੀ। ਜਿੱਥੇ ਮੁਰਾਦਾਂ ਮਿਲਦੀਆਂ ਹੈ। ਐਵੇਂ ਤਾਂ ਨਹੀਂ ਕਹਿੰਦੇ ਜਿਹਨੂੰ ਸ਼ੱਕ ਹੈ ਉਹ ਕੁੰਡੀ ਖੜਕਾਵੇ ਜੀ, ਇਸ ਘਰ ਰੱਬ ਵਸਦਾ। ਸੋ ਬੇਇਖਤਿਆਰ ਸੁੱਧ ਬੁੱਧ ਭੁੱਲ ਕੇ ਜੋਗੀ ਵੱਲ ਖਿੱਚੀ ਜਾਂਦੀ ਹੈ। ਉਹਦੇ ਅੰਦਰ ਅਜ਼ਲਾਂ ਦੀ ਸੁੱਤੀ ਇਲਾਹੀ ਪ੍ਰੀਤ ਜਿਹੜੀ ਹੈ, ਜਿਹੜੀ ਕਈ ਸਮੇਂ ਤੋਂ ਸੁੱਤੀ ਹੋਈ ਇਸ਼ਕ ਦੀ ਜਿਹੜੀ ਉਹ ਜੋਤ ਹੈ, ਉਹ ਜਗ ਪੈਂਦੀ ਹੈ ਬਾਬਾ ਜੀ। ਕਿਹਦੇ ਲਈ? ਆਪਣੇ ਮੁਰਸ਼ਿਦ ਲਈ, ਆਪਣੇ ਗੁਰੂ ਲਈ, ਉਸ ਰੱਬ ਲਈ, ਉਸ ਖੁਦਾ ਲਈ। ਉਹ ਸਗੋਂ ਪਛਤਾਉਂਦਾ ਹੈ ਕਿ ਜੋਗੀ ਦੇ ਪ੍ਰੇਮ ਵਿੱਚ ਪਹਿਲੋਂ ਦੀ ਉਮਰ ਵਿਅਰਥ ਹੀ ਵਿਆਹ ਗਈ, ਵੀ ਪਹਿਲਾਂ ਜਿਹੜਾ ਵਕਤ ਕੱਟ ਲਿਆ ਮੁਰਸ਼ਿਦ ਦੇ ਮਿਲੇ ਤੋਂ ਉਹ ਤਾਂ ਖਰਾਬ ਹੀ ਗਿਆ, ਉਹ ਤਾਂ ਐਵੇਂ ਹੀ ਮੈਂ ਵਿਅਰਥ ਹੀ ਗਵਾ ਬੈਠੀ। ਜਦੋਂ ਕਹਿੰਦੇ ਜੋਗੀ ਵਿੱਚ ਭਰੋਸਾ ਪੱਕਾ ਹੋ ਜਾਂਦਾ ਹੈ, ਆਪਣੇ ਗੁਰੂ 'ਚ ਆਪਣੇ ਮੁਰਸ਼ਿਦ 'ਚ ਭਰੋਸਾ ਪੱਕਾ ਹੋ ਜਾਂਦਾ, ਜੋਗੀ ਉਹਨੂੰ ਲੈ ਕੇ ਤਖਤ ਹਜ਼ਾਰੇ, ਯਾਨੀ ਕਿ ਮੁਰਸ਼ਿਦ ਉਹਨੂੰ ਲੈ ਕੇ ਤਖਤ, ਯਾਨੀ ਕਿ ਅਸਲ ਰੂਹਾਨੀ ਦੇਸ਼ ਹੈ ਜਿਹੜਾ, ਰੂਹਾਨੀਅਤ ਦਾ ਜਿਹੜਾ ਦੇਸ਼ ਹੈ, ਉਹਦੇ ਵੱਲ ਨੂੰ ਲੈ ਕੇ ਤੁਰ ਪੈਂਦੇ ਆ ਇਹ ਮੁਰਸ਼ਿਦ ਜਿਹੜੇ ਹੈ। ਇਸ ਕਾਫੀ ਵਿੱਚ ਹਜ਼ਰਤ ਬਾਬਾ ਬੁੱਲੇ ਸ਼ਾਹ ਜੀ ਨੇ ਇਹ ਫਰਮਾਇਆ ਹੈ ਬਾਬਾ ਜੀ ਕਿ ਰਾਂਝਾ ਜੋਗੀੜਾ ਬਣ ਆਇਆ, ਵਾਹ ਸਾਂਗੀ ਸਾਂਗ ਰਚਾਇਆ। ਇਸ ਜੋਗੀ ਦੇ ਨੈਣ ਕਟੋਰੇ, ਬਾਜ਼ਾਂ ਵਾਂਗੂ ਲਹਿੰਦੇ ਡੋਰੇ। ਮੁਖ ਡਿੱਠਿਆਂ ਦੁੱਖ ਜਾਵਣ ਝੋਰੇ, ਇਹਨਾਂ ਅੱਖੀਆਂ ਲਾਲ ਲਖਾਇਆ। ਇਸ ਜੋਗੀ ਦੀ ਕੀ ਨੇ ਨਿਸ਼ਾਨੀ, ਕੰਨ ਵਿੱਚ ਮੁੰਦਰਾਂ ਗਲ ਵਿੱਚ ਗਾਨੀ। ਸੂਰਤ ਵਿੱਚ ਇਸ ਦੀ ਯੂਸਫ ਸਾਨੀ, ਇਸ ਅਲਫੋਂ ਅਹਦ ਬਣਾਇਆ। ਰਾਂਝਾ ਜੋਗੀ ਤੇ ਮੈਂ ਜੋਗਿਆਣੀ, ਇਸ ਦੀ ਖਾਤਰ ਭਰਸਾਂ ਪਾਣੀ। ਐਵੇਂ ਪਿਛਲੀ ਉਮਰ ਵਿਹਾਣੀ, ਇਸ ਹੁਣ ਮੈਨੂੰ ਭਰਮਾਇਆ। ਬੁੱਲ੍ਹਾ ਸ਼ਾਹ ਦੀ ਹੁਣ ਗਤ ਪਾਈ, ਪ੍ਰੀਤ ਪੁਰਾਣੀ ਸ਼ੋਰ ਮਚਾਈ। ਇਹ ਗੱਲ ਕੀਕੂੰ ਛਪੇ ਛੁਪਾਈ, ਲੈ ਤਖਤ ਹਜ਼ਾਰੇ ਨੂੰ ਧਾਇਆ। ਇਹ ਗੱਲਾਂ ਛੁਪਦੀਆਂ ਨਹੀਂ ਐ। ਇਸ਼ਕ ਦਾ ਵਿਹੜਾ ਮਹਿਕ ਗਿਆ, ਹੀਰਾਂ ਹੋ ਮਜਬੂਰ ਗਈਆਂ। ਰਾਂਝਾ ਜੋਗੀੜਾ ਬਣ ਆਇਆ, ਵਾਹ ਸਾਂਗੀ ਸਾਂਗ ਰਚਾਇਆ। ਗੁਰੂਆਂ ਪੀਰਾਂ ਰਹਿਬਰਾਂ ਨੇ ਜੋ ਲਿਖਿਆ ਹੈ, ਰਾਂਝਾ ਜੋਗੀ ਬਣ ਆਇਆ, ਇਹ ਜੋ ਵੀ ਲਿਖਿਆ ਹੈ ਇਹ ਉਹਨਾਂ ਨੇ ਆਪਣੇ ਮੁਰਸ਼ਿਦ ਲਈ ਲਿਖਿਆ ਹੈ, ਆਪਣੇ ਫਕੀਰਾਂ ਲਈ। ਔਰ ਉਹਦੀ ਉਹਦੀ ਰਮਜ਼ ਜਿਹੜੀ ਹੈ ਉਹਨੂੰ ਸਮਝਣਾ, ਹਜ਼ੂਰ ਆਪ ਦੀ ਰੂਹ ਦਾ ਤੇ ਮੁਰਸ਼ਿਦ ਦਾ ਜਿਹੜਾ ਰਿਸ਼ਤਾ ਬਿਆਨ ਕਰ ਰਹੇ ਹੈ ਇਹਦੇ 'ਚ, ਜ਼ਰਾ ਗੌਰ ਕਰੋ ਬਾਬਾ ਜੀ। ਸੋ ਸਾਰਿਆਂ ਨੂੰ ਸਲਾਮ ਹੈ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ।